ਇਹਨਾਂ ਤੋਂ ਅਸੀਂ ਦੁਖੀ ਆ ਚੁੱਕਿਆ ਇਹਨਾਂ ਨੇ ਕੱਖ ਨਹੀਂ ਕੀਤਾ ਜਿਨੋਂ ਆਪਾਂ ਕਹਿੰਦੇ ਪੰਜਾਬੀ ਚ ਥੇਲੇ ਦਾ ਕੰਮ ਨਹੀਂ ਕੀਤਾ ਹੁਣੇ-ਹੁਣੇ ਆਪਾਂ ਨੇ ਪਿਛਲੇ ਇੱਕ ਹਫ਼ਤੇ ਦਰਾਂ ਤਿੰਨ ਕਾਨੂੰਨ ਪਾਸ ਕੀਤੇ ਆ ਪਹਿਲਾ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਜਗਾ ਦੀ ਜ타ਰਮਿਕ ਪੂਜਨਯੋਗ ਕਿਸੇ ਤਸਵੀਰ ਦੀ ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨੂੰ ਇੱਕ ਨੂਨ ਪਾਸ ਕਰਤਾ ਜੀ ਰੋਜ਼ ਦੇ ਕੰਮ ਹੋ ਗਿਆ ਇਹ ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ ਕੈਨੇਡਾ ਅਮਰੀਕਾ 'ਚ ਵੀ ਫਾਰਮ ਪਰਨੇ ਪੈਂਦੇ ਆ ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ ਲੋਕ ਦੰਦਾਂ ਦਾ ਇਲਾਜ ਕਰਾਉਣਾ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ케ਅਰ ਸਿਸਟਮ 'ਚ ਦੰਦ ਨਹੀਂ ਹੈਗੇ ਇੱਥੇ ਆਉਂਦੇ 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਪਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਰੱਬ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ 1 ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ ਸਾਰੇ ਹੀ ਉਹ ਕਵਰ ਹੁੰਦੇ ਨੇ ਇਹ ਪਿਛਲੇ ਦਿਨੀ ਆਪਾਂ ਪਾਸ ਕੀਤਾ ਵਿਧਾਨ ਸਭਾ ਸੋ ਵੀਰੋ ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਬਰ ਅਸੀਂ ਬਣਾ ਰਹੇ ਹਾਂ ਬਿਜਲੀ ਬਾਰੇ ਗੱਲ ਕਰ ਲੈਨੇ ਆ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2:00 ਵਜੇ ਆਉਗੀ ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8 ਤੋਂ 5 ਹੈ 9 ਤੋਂ 5 ਹੈ ਕਿਸਾਨਾਂ ਦਾ ਟਾਈਮ ਰਾਤ ਦੇ 2:00 ਵਜੇ ਉਹ ਵੀ ਪੱਕਾ ਨਹੀਂ ਪਤਾ ਜੈਂਪਰ ਮੱਚ ਗਏ ਜੀ ਤਾਰਾਂ ਜੁੜ ਗਈਆਂ ਜਿ ਆਪਸ ਵਿੱਚ ਪਤਾ ਨਹੀਂ ਆਉ ਉਹ ਪਤਾ ਨਹੀਂ ਨਾ ਫੇਰ ਕੱਸੀਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹ ਬੂਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਿਆ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ ਉਦੋਂ ਦੇਖਿਓ ਹੁੰਦਾ ਕੀ ਅਸੀਂ ਧਰਤੀ 'ਆਲਾ ਪਾਣੀ ਵੀ ਬਚਾਉਣਾ ਹੈ ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ ਪੰਜ ਆਗ ਸਾਡੇ ਤਾਂ ਸੂਬੇ ਦਾ ਨਾਂ ਹੀ ਪਾਣੀ ਆ ਤੇ ਹੈ ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ ਸਭ ਤੋਂ ਵੱਡੀ ਗੱਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਹ ਜੀ ਇਹ ਤਾਂ ਡਰੱਗੀ ਨੇ ਅਸੀਂ ਪਲਾਨ ਬਣਾਇਆ ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ ਕੌਣ ਕੌਣ ਉਹਨਾਂ ਦੇ ਸਾਥੀ ਨੇ ਕੌਣ ਕੌਣ ਕਿੱਥੇ ਕਿਹੜੇ ਪਿੰਪਲ ਥੱਲੇ ਕਿਹੜੇ ਬੋਰਡ ਥੱਲੇ ਬੈਂਦੇ ਨੇ ਕੀ ਕਰਦੇ ਨੇ ਉਸ ਤੋਂ ਬਾਅਦ ਫਿਰ ਮਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ ਆ ਨਾ ਬਈਨ ਆਲੀ ਹੈ ਬੈਸੀ ਮਿਲੇ ਉਹ ਵੀ ਕਿਵੇਂ ਠੀਕ ਹੋ ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਚ ਕੋਈ ਹਿੱਸਾ ਪਾਊਗਾ ਜਿਹੜਾ ਬੰਦਾ ਪੰਜਾਬ ਨੂੰ ਹੋਖਲਾ ਕਰਨ ਚ ਪਏ ਹਿੱਸਾ ਪਾਊਗਾ ਉਹ ਕੋਈ ਉਹ ਤੇ ਰਹਿਮ ਨਹੀਂ ਕੋਈ ਉਹ ਤੇ ਤਰਸ ਨਹੀਂ ਕਾਰਵਾਈ ਹੋਊਗੀ ਜੋ ਮਰਜ਼ੀ ਕਰ ਲੋ ਜਿੰਨੇ ਮਰਜ਼ੀ ਵੱਡੇ ਬੰਦੇ ਹੋ ਜਿੰਨੀ ਮਰਜ਼ੀ ਥੋੜੀ ਪਹਿਲਾਂ ਚੱਲਦੀ ਰਹੀ ਹੈ ਇੱਥੇ ਨਹੀਂ ਚੱਲਦੀ ਇਹ ਕੰਮ ਹੋਇਆ ਨੇ ਪਿਛਲੇ ਦਿਨ ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਨੌਕਰੀਆਂ ਵੰਡਣ ਵਾਲੇ ਸਵੇਸ਼ ਕਰਕੇ ਇਹਦੇ ਵਿੱਚ ਐਸ ਡੀ ਐਮ ਦਫਤਰ ਹੈ ਕੋਰਟ ਰੂਮ ਵੀ ਹੈ ਤਹਿਸੀਲਦਾਰ ਨਹਿਰ ਤਹਿਸੀਲਦਾਰ ਪਟਵਾਰਖਾਨਾ ਸਟਾਫ ਰੂਮ ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫਤਰ ਇੱਥੇ ਬਣਾਏ ਗਏ ਇੱਕ ਵਾਰੀ ਜਰੂਰ ਜਾ ਕੇ ਆਇਓ ਪਮਨ ਵੈਸੇ ਹੀ ਜਾਇਆ ਹਾਂ ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚੈਰੀਆਂ ਜਾਵੇ ਕੋਈ ਕੋਈ ਲੋਡ ਪਵੇ ਪਰ ਵੈਸੇ ਹੀ ਜਿਹੜਾ ਮਾਰਿਆ ਇੱਕ ਦਿਨ ਵੀ ਕਿਵੇਂ ਚੱਲ ਰਿਹਾ ਕੰਮ ਕਿਉਂਕਿ ਤੁਸੀਂ ਵੀ ਮਾਲਕ ਹੋ ਬਈ ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ ਕੀ ਹੈ ਕਿੰਨਾ ਟਾਈਮ ਲੱਗੂਗਾ ਜੀ ਕਿੰਨੇ ਪੈਸੇ ਲੱਗਦੇ ਨੇ ਜੀ ਇਹ ਜੀ ਜਾਣੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ ਉਹ ਤਾਂ ਮੈਨੂੰ ਗਾਲਾਂ ਗੱਡੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਆ ਤੜਕੇ ਉੱਠ ਕੇ ਮੈਨੂੰ ਗਾਲਾਂ ਘੱਡਣ ਲੱਗ ਜਾਂਦੇ ਮੈਂ ਕੀ ਵਿਗਾੜਤਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਉਹ ਜੇ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਂਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਗਰਤੂਤਾ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਇਹ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਨੂੰ ਕੰਮ ਸਿੱਖ ਕੇ ਸ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤੱਕ ਆਠੀ ਤੇ ਆ ਭਾਈ ਠੀਕ ਹੈ ਨਾ ਇਹ ਕਿਰਪਾ ਤੁਹਾਡੀ ਹੈ ਕੰਮ ਲੋਕਾਂ ਦਾ ਕੋਈ ਗਲਤੀ ਹੋ ਜੇ ਸਾਥੋਂ ਅਸੀਂ ਵੀ ਇਨਸਾਨ ਆ 16 ਕਲਾ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ ਕੋਈ ਗਲਤੀ ਹੋ ਜੇ ਸਾਥੋਂ ਜੇ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ ਜਦੋਂ ਮਰਜ਼ੀ ਮੋਢਾ ਫੜ ਕੇ ਰੋਕ ਲਿਓ ਕੰਨ ਫੜ ਕੇ ਰੋਕ ਲਿਓ ਭਾਈ ਕਾਕਾ ਐਂ ਕਰ ਉਹ ਇਸ ਤਾ ਥੋੜੇ ਚ ਰਹਿਣ ਵਾਲੇ ਆ ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ ਮੈਨੂੰ ਅੰਦਰੋਂ ਕਈ ਵਾਰੀ ਪੋਟਾਂ ਮਿਲ ਜਾਂਦੀਆਂ ਨੇ ਅਕਾਲੀ ਤੇ ਕਾਂਗਰਸ ਦਾ ਕੰਦਾ ਫੜਫੜ ਤੁਰਨ ਲੱਗ ਗਏ ਹੁਣ ਆ ਸਿੱਧਾ ਤੁਰਿਆ ਨਹੀਂ ਜਾਂਦਾ ਕਾਰਨ ਸੋਚੀ ਤਾਂ ਇਹ ਬੈਠੇ ਸੀ ਬਾਰੀ ਆਊਗੀ ਹੁਣ ਵਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ ਉਹ ਕਹਿੰਦੇ ਅੱਛਾ 5 ਸਾਲੇ ਨੂੰ ਤਾਂ ਕੱਟੇ ਨਹੀਂ ਜਾਣੇ ਅਗਲੇ ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹ ਹੈ ਜੀ ਨੇ ਉਹਨੂੰ ਹੋਰ ਕੱਖ ਨਹੀਂ ਆਉਂਦਾ ਆਪਾਂ ਤਾਂ ਹੋਰ ਕੰਮ ਕਰ ਲਾਂਗੇ ਆਪਾਂ ਨਾ ਕੀ ਇਹ ਮੈਂ ਤਾਂ ਇੰਜਣ ਵੀ ਬੰਨਣ ਜਾਣਵਾ ਆਸ਼ਾ ਟਰੈਕਟਰ ਚਲਾਉਂਦੇ ਨੇ ਕਿਉਂਕਿ ਮਾਰਾ ਟਰੈਕਟਰ ਮਿਸਤਰੀ ਬਣਾਉਂਦਾ ਜੀ ਦੋ ਵਾਰੀ ਤਾਂ ਬਾਹਾਂ ਤੋੜੀ ਹੋਈ ਹੈ ਜੀ ਹੈਂਡਲ ਨੇ ਅੱਪਾ ਦਾ ਕੋਈ ਹੋਰ ਕੰਮ ਵੀ ਕਰ ਲਾਂਗੇ ਇਹਨਾਂ ਦੇ ਜਿਵਾਕਾਂ ਨੂੰ ਕੱਖ ਨਹੀਂ ਆਉਂਦਾ ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ ਜੇ ਚੇਅਰਮੈਨਾਂ ਆ ਬਣਨ ਨਾ ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆ ਕੀ ਹੋ ਗਿਆ ਯਾਰ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ মিডিਆ ਖੜਾ ਹੈ ਅਮਰਗੰਡ ਦਾ ਮੇਰੇ ਮਿੱਤਰ ਨੇ ਪੁਰਾਣੇ ਇਹਨਾਂ ਦੇ ਕੈਮਰੇ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ ਹੁਣੇ-ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਇਆ ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲਓ ਆਰਟੀ ਅੰਦੇ ਕਮਿਸ਼ਨ ਬਾਰੇ ਹੁਣੇ ਵਧਾ ਦਿਓ ਕਿਉਂਕਿ ਅਸੀਂ ਖੱਜਲ ਖਵਾਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ ਔਰ ਐਫਸੀਆਈ ਨੇ ਚੱਕਣਾ ਹ ਹੁੰਦਾ ਵੇ ਸੋ ਮੈਂ ਤਾਂ ਮਨ ਤਾਂ ਲੋਕਾਂ ਜਾਏ ਬੈ ਨਾ ਮੇਰਾ ਦਿਲ ਨਹੀਂ ਲੱਗਦਾ ਜੇ ਮੈਂ ਦੋ ਦਿਨ ਘਰੇ ਰਹਿ ਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਹ ਜਾਣ ਯਾਰ ਵੀ ਦੋ ਦਿਨ ਹੋ ਗਏ ਕਿਤੇ ਗਈ ਹੀ ਨਹੀਂ ਇਹ ਸਾਲ ਚ ਦੋ ਦਿਨ ਹੀ ਨਿਕਲਦੇ ਸੀ ਉਹ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ ਜਿਹੜੇ ਗੱਡੀਆਂ ਉਹ ਗੱਡੀਆਂ ਤਾਂ ਉਹੀ ਨੇ ਨਾ ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਬੈਟਰੀ ਨਾ ਸੌਂ ਜੇ ਕਿਤੇ ਕਿਉਂਕਿ ਉਹ ਕਿਹੜਾ ਤੋਰਦੇ ਸੀ ਕਿਤੇ ਜਾਂਦੇ ਸੀ ਲੈਣ ਨੂੰ ਸ਼ਰਤ ਲਾ ਲਓ ਬੈਟਰੀ ਸੌਣ ਦਾ ਵੀ ਨਹੀਂ ਪਤਾ ਹੁਣ ਇਹਨਾਂ ਨੂੰ ਬਿਗ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ ਕੀ ਹੁੰਦਾ ਇਹ ਆਪ ਪਤਾ ਅਮਰਗੜ ਵਾਲਿਆਂ ਪਤਾ ਨਿਸਤਰੀਆਂ ਦਾ ਇਲਾਕਾ ਹੈ ਤਾਂ ਬਗੜੀਆਂ ਅਮਰਗੜ ਨਾ ਬਸਾਰਾ ਇਹ ਤਾਂ ਹਰ ਘਰ ਚ ਨਾਟਾ 19 ਬਾਈ ਦੀ ਚਾਬੀ ਐ ਤੋਤਾ ਰੈਂਚ ਲ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਜ ਚਿਕਨਟ ਪੁੱਛਿਓ ਕਹਿੰਦੇ ਨੋ ਚਿਕਨਟ ਵੀ ਡੋਨਟ ਨੋ ਅਬਾਊਟ ਚਿਕਨਟ ਸਬ ਤੁਸੀਂ ਸਾਥ ਦਿਓ ਐਸੇ ਸਭ ਕੇ ਇਹਨਾਂ ਨੂੰ ਸਿਖਾਵਾਂਗੇ ਜਿਹੜਾ ਇਹਨਾਂ ਨੇ ਆਪਣੀਆਂ نسلਾਂ ਖਰਾਬ ਕੀਤੀਆਂ ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ ਤਾਂ ਆਮ ਲੋਕ ਕਿਵੇਂ ਆਪਣਾ ਤਸਵਰ ਆਪਣੇ ਹਾਲਾਤ ਬਦਲ ਸਕਦੇ ਆ ਬਸ਼ਰਤੇ ਕਿ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ ਇਹਨਾਂ ਨੇ ਤਾਂ ਹੋਰ ਕਿਸੇ ਬਾਰੇ ਸੋਚਿਆ ਹੀ ਨਹੀਂ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾੜਾ ਮੇਰਾ ਜੀਜਾ ਬਸ ਇਹਦੋਂ ਕਾ ਗਏ ਹੀ ਨਹੀਂ ਸੋ ਵੀਰੋ ਦਿਲੋਂ ਤੁਹਾਡੇ ਨਾਲ ਜਿਵੇਂ ਤੁਸੀਂ ਦਿਲੋਂ ਸਾਡੇ ਨਾਲ ਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਮੈਂ ਜਿਆਦਾ ਟਾਈਮ ਨਹੀਂ ਲੈਣਾ ਚਾਹੁੰਦਾ ਲੋਕੋ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲਾਂਗੇ लेकिन इस दिल ने कहा है मिलते रहे तो जिंदा रहेंगे जो तो मर्जी बुला लो इत आ जा कराँगे बहुत बहुत थोड़ा धनबाद दो नारे दोनों हाथ उपर चा के ला दो इनकला बोले सोन का बहुत बहुत धनबाद जिंदाबाद रहो आबाद रहो हौली जायो आराम जायो